ਸਤਿ ਸ੍ਰੀ ਅਕਾਲ ਜੀ। ਭਗਤ ਪੂਰਨ ਦਾ ਕਿੱਸਾ ਬੜੇ ਹੀ ਸੁਚੱਜੇ ਢੰਗ ਨਾਲ ਸਤਿਕਾਰਯੋਗ ਜਨਾਬ ਕਾਦਰ ਯਾਰ ਜੀ ਹੋਣਾਂ ਵੱਲੋਂ ਕਾਵਿ ਰੂਪ ਕਲਮਬੰਦ ਕੀਤਾ ਹੈ, ਜਿਸ ਦੀ ਆਪ ਜੀ ਨਾਲ ਲੜੀਵਾਰ ਸਾਂਝ ਪਾਈ ਜਾਵੇਗੀ। ਪੰਡਤਾਂ ਦੇ ਕਹਿਣ ਅਨੁਸਾਰ ਪੂਰਨ ਨੂੰ ਜੰਮਦਿਆਂ ਹੀ ਭੋਰੇ ਵਿੱਚ ਪਾ ਦਿੱਤਾ ਸੀ। ਭਾਗ ਪਹਿਲਾ ਬੜੇ ਪਿਆਰ ਨਾਲ ਸਰਵਣ ਕਰੋ ਜੀ। ਅਵਲ ਆਖ ਸੁਣਾ ਖੁਦਾ ਤਾਈਂ, ਜਿਹਨੂੰ ਪੀਰ ਫਕੀਰ ਧਿਆਉਂਦੇ ਨੇ। ਲੌਹ ਕਲਮ ਤੇ ਜ਼ਮੀਨ ਅਸਮਾਨ ਤਾਰੇ, ਚੰਨ ਸੂਰਜ ਵੀ ਸੀਸ ਨਿਵਾਉਂਦੇ ਨੇ। ਮੱਛ ਕੱਛ ਸੰਸਾਰ ਸਮੁੰਦਰਾਂ ਦੇ, ਉਹ ਵੀ ਰੱਬ ਦੇ ਜੀ ਕਹਾਉਂਦੇ ਨੇ। ਕਾਦਰ ਯਾਰ ਮੀਆਂ ਜੰਗਲ ਜੂਹ ਬੇਲੇ, ਸਭੇ ਰੱਬ ਦਾ ਬਿਰਦ ਕਮਾਉਂਦੇ ਨੇ। ਕਾਦਰ ਯਾਰ ਮੀਆਂ ਜੰਗਲ ਜੂਹ ਬੇਲੇ, ਸਭੇ ਰੱਬ ਦਾ ਬਿਰਦ ਕਮਾਉਂਦੇ ਨੇ। ਅਲਫ ਆਖ ਸਖੀ ਸਿਆਲਕੋਟ ਅੰਦਰ, ਪੂਰਨ ਪੁੱਤ ਸਲਮਾਨ ਨੇ ਜਾਇਆ ਈ। ਜਦੋਂ ਜੰਮਿਆ ਰਾਜੇ ਨੂੰ ਖ਼ਬਰ ਹੋਈ, ਸੱਦ ਪੰਡਤਾਂ ਵੇਦ ਪੜ੍ਹਾਇਆ ਈ। 12 ਬਰਸ ਨਾ ਰਾਜਿਆ ਮੂੰਹ ਲੱਗੀਂ, ਦੇਖ ਪੰਡਤਾਂ ਇਹੋ ਫਰਮਾਇਆ ਈ। ਕਾਦਰ ਯਾਰ ਮੀਆਂ ਪੂਰਨ ਭਗਤ ਤਾਈਂ, ਬਾਪ ਜੰਮਦਿਆਂ ਹੀ ਭੋਰੇ ਪਾਇਆ ਈ। ਕਾਦਰ ਯਾਰ ਮੀਆਂ ਪੂਰਨ ਭਗਤ ਤਾਈਂ, ਬਾਪ ਜੰਮਦਿਆਂ ਹੀ ਭੋਰੇ ਪਾਇਆ ਈ। ਬੇਦ ਉੱਤੇ ਜਿਵੇਂ ਲਿਖਿਆ ਸੀ, ਤਿਵੇਂ ਪੰਡਤਾਂ ਆਖ ਸੁਣਾਏ ਦਿੱਤਾ। ਪੂਰਨ ਇੱਕ ਹਨੇਰਿਓਂ ਨਿਕਲਿਆ ਸੀ, ਦੂਜੀ ਕੋਠੜੀ ਦੇ ਵਿੱਚ ਪਾਏ ਦਿੱਤਾ। ਸਭੋ ਗੋਲੀਆਂ ਬਾਦੀਆਂ ਦਾਈਆਂ ਨੂੰ 12 ਬਰਸ ਦਾ ਖਰਚ ਪਵਾਏ ਦਿੱਤਾ। ਕਾਦਰ ਯਾਰ ਮੀਆਂ ਪੂਰਨ ਭਗਤ ਤਾਈਂ, ਬਾਪ ਜੰਮਦਿਆਂ ਕੈਦ ਕਰਵਾਏ ਦਿੱਤਾ। ਕਾਦਰ ਯਾਰ ਮੀਆਂ ਪੂਰਨ ਭਗਤ ਤਾਈਂ, ਬਾਪ ਜੰਮਦਿਆਂ ਕੈਦ ਕਰਵਾਏ ਦਿੱਤਾ। ਤੇ ਤਾਬਿਆ ਨਾਲ ਉਸਤਾਦ ਹੋਏ, ਲੱਗੇ ਵਿੱਦਿਆ ਅਕਲ ਸਿਖਾਵਣੇ ਨੂੰ। 6 ਬਰਸਾਂ ਦਾ ਪੂਰਨ ਭਗਤ ਹੋਇਆ, ਪਾਂਧੇ ਪੋਥੀਆਂ ਦੇਣ ਪੜ੍ਹਾਵਣੇ ਨੂੰ। ਤੀਰ ਅੰਦਾਜ਼ੀਆਂ ਹੱਥ ਕਮਾਨ ਦਿੰਦੇ, ਦੱਸਣ ਤਰਕਸ਼ਾਂ ਤੀਰ ਚਲਾਵਣੇ ਨੂੰ। ਕਾਦਰ ਯਾਰ ਜਵਾਨ ਜਦ ਹੋਇਆ ਪੂਰਨ, ਦਮ ਦਮ ਲੋਚੇ ਬਾਹਰ ਆਵਣੇ ਨੂੰ। ਕਾਦਰ ਯਾਰ ਜਵਾਨ ਜਦ ਹੋਇਆ ਪੂਰਨ, ਦਮ ਦਮ ਲੋਚੇ ਬਾਹਰ ਆਵਣੇ ਨੂੰ। ਮੇਰੇ ਭੈਣਾਂ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।